ਸਾਰੇ ਵੀਰਾਂ ਨੂੰ ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਸ਼ਿਕਾਰ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ ਦੇ, ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਟੋਟਲ ਦੋ ਪਸ਼ੂ, ਤੇ ਆਪਾਂ ਪਹੁੰਚ ਗੱਲਬਾਤ।
ਚੁੱਪ ਕਰੀ ਜਾਂਦੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ?
ਹੋ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਕਿਰਪਾ ਜੀ ਮਾਲਕ ਦੀ, ਤੁਸੀਂ ਸੁਣਾਓ?
ਬਸ ਵਧੀਆ ਵੀਰ ਜੀ, ਕਿਰਪਾ ਬਾਬੇ ਨਾਨਕ ਦੀ।
ਕਿਰਪਾ ਹੀ ਚਾਹੀਦੀ ਹੈ।
ਹਾਂਜੀ ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਵੀਰ ਜੀ, ਨਾਮ ਲਗਭਗ ਜਾਣਦੇ ਵੀਰ ਸਾਰੇ ਹੀ ਆਪਾਂ ਨੂੰ।
ਹਾਂਜੀ ਹਾਂਜੀ।
ਨਾਮ ਮੇਰਾ joban ਵੀਰ ਜੀ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਇਕਿਆਸੀ ਨੌਂ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਹਿਲਾਂ ਤੇ ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀਰ ਜੀ ਬਹੁਤ ਬਹੁਤ ਧੰਨਵਾਦ ਸ਼ਿਕਾਰ ਮੱਛੀਆਂ 'ਚ ਆਉਣ ਦਾ। ਬਾਕੀ ਵੀਰ ਜੀ ਤੁਹਾਨੂੰ ਅੱਗੇ ਤੋਂ ਮੌਕਾ ਦਿੰਦੇ ਰਹਾਂਗੇ ਆਪਾਂ, ਲਗਭਗ ਜਾਣਦੇ ਹੀ ਆ ਵੀਰ ਭਰਾ ਜਿੰਨੇ ਵੀ ਵੀਡੀਓ ਵੇਖਦੇ ਹੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਹੋਰ ਸੁਣਾਓ ਤੁਸੀਂ?
ਕਰੀਏ ਸ਼ੁਰੂਆਤ?
ਹਾਂਜੀ, ਕਰੋ ਵੀਰ ਜੀ।
ਬੈਠ ਤੋਂ ਕਰੀਏ ਕਿ ਝੋਟੀ ਤੋਂ?
ਇਹ ਝੋਟੀ ਤੋਂ ਹੀ ਕਰ ਲਓ ਵੀਰ ਜੀ।
ਦੱਸਿਓ ਇਹਦੇ ਬਾਰੇ ਕੀ ਆ।
ਇਹ ਵੀਰ ਜੀ ਦੂਜਾ ਸੂਆ, ਝੋਟੀ ਤਿਆਰ ਆ।
ਅੱਛਾ ਜੀ।
ਹਾਂਜੀ, ਮੂੰਹ ਦੀ ਛੇ ਦੰਦ ਆ। ਪਹਿਲੇ ਸੂਏ ਨੇ ਅੱਠ ਨੌਂ ਕਿਲੋ ਦੁੱਧ ਦਿੱਤਾ, ਐਰਕਾ ਦਸ ਕਿਲੋ ਦਊਗੀ।
ਠੀਕ ਹੈ ਜੀ।
ਜਿਹੜੀ ਗੱਲ ਵੀਰ ਜੀ ਉਹ ਕਵਾਂਗੇ, ਐਵੇਂ ਦੱਸਾਂ ਕਿ ਵਾਧੂ ਕਰਦੇ ਰਹੀਏ ਉਹਦੇ ਵਿੱਚ ਕੋਈ ਫਾਇਦਾ ਨਹੀਂ ਹੈ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਜਿਹੜੀ ਤੁਹਾਨੂੰ ਪਤਾ ਕੋਈ ਵੀ ਨਿਆਣਾ ਨਹੀਂ ਅੱਜ ਕੱਲ੍ਹ, ਠੀਕ ਹੈ ਨਾ?
ਬਿਲਕੁਲ ਜੀ।
ਮੈਂ ਝੂਠ ਮਾਰੀ ਜਾਵਾਂ, ਠੀਕ ਹੈ ਨਾ, ਉਹਦੇ ਵਿੱਚ ਹਰੇਕ ਨੂੰ ਪਤਾ ਹੀ ਹੈ, ਵੇਖ ਹੀ ਲੈਂਦਾ ਕੋਈ ਵੀ, ਜਿਹਨੇ ਡੰਗਰ ਲੈਣਾ ਉਹ ਸਿਆਣਾ ਹੀ ਹੁੰਦਾ।
ਹਾਂਜੀ।
ਹਾਂਜੀ ਹਾਂਜੀ। ਕੋਈ ਵੀ ਬਾਕੀ ਵੀਰ ਜੀ ਵੱਧ ਕਿਆ ਵੱਧ ਨਹੀਂ ਬਣ ਜਾਣਾ, ਦੇਣਾ ਤੇ ਇੰਨੇ ਹੀ ਆ ਕਿ ਨਹੀਂ, ਮੂੰਹ ਨਾਲ ਜਿੰਨਾ ਮਰਜ਼ੀ ਬਣਾ ਲਈਏ।
ਹਾਂਜੀ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਅਡਰ ਕੁਆਲਿਟੀ। ਤੇ ਕਿੰਨੇ ਕੁ ਟਾਈਮ ਕੱਢਦੀ ਜੇ?
ਟਾਈਮ ਇਹ ਲਗਭਗ ਚਾਰ ਪੰਜ ਦਿਨ ਲੈ ਜੂਗੀ, ਹਫ਼ਤੇ ਤੋਂ ਪਹਿਲਾਂ ਅੰਦਰ ਸੂਣ ਵਾਲੀ ਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਖੋਲੋ ਮਾੜਾ ਜਿਹਾ, ਖੋਲ ਕੇ।
ਲਓ ਵੀਰ ਜੀ, ਖੋਲ ਕੇ ਵਿਖਾ ਦਿੰਦੇ ਆ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਬਿਲਕੁਲ ਜੈਡ ਬਲੈਕ ਤਿਆਰ ਆ ਤੇ ਦਿਨ ਖੜੂਗੀ ਦੋ ਤੋਂ ਚਾਰ ਲਾਗੇ ਤੋਂ ਅਡਰ ਕੁਆਲਿਟੀ ਵੀ
ਆ ਮੋਟਰ ਮੋਟਰਸਾਈਕਲ ਪਰਾਂ ਕਰ ਦਿਓ, ਕਰ ਦਿਓ।
ਤੇ ਜਦੋਂ ਅੱਗੇ ਮੜ ਜਾਓ। ਸਾਈਡ ਤੇ ਗੈਪ ਚੈੱਕ ਕਰਾਉਂਦੇ ਆ।
ਬੱਚਾ ਲੱਗ ਗਿਆ
ਹਾਂਜੀ ਬਾਈ ਜੀ, ਕੀ ਮੁੱਲ ਕਰਨਾ ਹੈ ਇਹਦਾ?
ਵੀਰ ਜੀ ਮੁੱਲ ਲਗਭਗ ਸਾਰੇ ਵੀਰ ਭਰਾਵਾਂ ਨੂੰ ਪਤਾ ਆਪਣਾ ਜਾਇਜ਼ ਹੀ ਹੁੰਦਾ ਵਾ, ਇਸੇ ਕਰਕੇ ਮਾਲ ਵਿਕਦਾ, ਲਗਭਗ ਵਿਕਦਾ ਹੀ ਰਹਿੰਦਾ ਆਪਣਾ ਚੌਵੀ ਘੰਟੇ, ਜਦੋਂ ਮਰਜ਼ੀ ਕੋਈ ਵੀ ਵੀਰ ਭਰਾ ਦਿਨ ਰਾਤ ਆਏ ਆਪਣੇ ਕੋਲ, ਜਿੱਦਾਂ ਦਾ ਮਾਲ ਚਾਹੀਦਾ ਉੱਦਾਂ ਮਿਲੇਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਵੀਰ ਜੀ, ਮੁੱਲ ਇਹੋ ਜਿਹੀ ਝੋਟੀ ਦਾ ਤੇ ਜਿੱਦਾਂ ਬਾਜ਼ਾਰ ਚੱਲਣ ਡਿਆ ਅੱਸੀ ਨੱਬੇ ਕਰੀ ਜਾਂਦੇ ਆ, ਆਪਾਂ ਇਹਦਾ ਮੁੱਲ ਭਾਵੇਂ ਅੱਸੀ ਕਰ ਲਈਏ, ਪਚੱਤਰ ਸੱਤਰ ਹਜ਼ਾਰ ਚੋਂ ਦੋ ਹਜ਼ਾਰ ਛੋਟ ਕਰਾਂਗੇ, ਅਠਾਹਠ ਹਜ਼ਾਰ ਰੁਪਏ ਦੀ ਝੋਟੀ ਦਾਂਗੇ, ਜਿਹੜੀ ਦੇਣ ਲੈਣ ਵਾਲੀ ਗੱਲ ਹੀ ਹੈ।
ਅਠਾਹਠ ਹਜ਼ਾਰ ਦੀ। ਠੀਕ ਹੈ ਜੀ। ਲਓ ਭਾਜੀ, ਅਠਾਹਠ ਹਜ਼ਾਰ ਦੀ ਬਿਲਕੁਲ ਤਿਆਰ ਝੋਟੀ ਹੈ, ਇੱਕ ਰੰਗ ਜੈਡ ਬਲੈਕ।
ਕੱਦ ਬਾਕੀ ਪੂਰਾ, ਇਹ ਨਹੀਂ ਵੀ ਛੋਟੀ ਆ, ਵੇਖ ਲਓ ਭਾਵੇਂ ਕਿੱਥੇ ਆਉਂਦੀ ਆ ਆਪਣੇ। ਹਾਂਜੀ, ਬਾਕੀ ਕਾਲੀ ਇੱਕ ਰੰਗ ਆ।
ਹਾਂਜੀ ਹਾਂਜੀ, ਪਿਓਰ ਜੈਡ ਬਲੈਕ ਆ। ਲਓ ਦੇ ਵਿੱਚ ਆਈ ਆ। ਫੇਸ ਕੁਆਲਿਟੀ ਵੀ ਲਾਗੇ ਤੋਂ ਚੈੱਕ ਕਰ ਸਕਦੇ ਜੇ। ਤੇ ਆਜੋ ਹੁਣ ਦੂਜੇ ਨੰਬਰ ਤੇ ਬੈਠ। ਦੱਸਿਓ ਭਾਜੀ ਇਹਦੇ ਬਾਰੇ।
ਇਹ ਭਾਜੀ ਵੈੜ ਨੂੰ ਸੂਈ ਨੂੰ ਅੱਜ ਜਾਣੀ ਕਿ ਘੱਟ ਤੋਂ ਘੱਟ ਵੀ ਪੰਦਰਾਂ ਦਿਨ ਹੋ ਗਏ ਹੋਣਗੇ। ਜਿਹੜਾ ਹੁਣ ਜਿਹੜਾ ਕੰਡੇ ਵਾਲਾ ਕੋਈ ਆਪਣੇ ਘਰੋਂ ਲੈ ਆਏ ਮੇਰਾ ਵੀਰ ਭਰਾ, ਮਿਣ ਕੇ ਲੈ ਜੇ ਭਾਵੇਂ ਦੋ ਦਿਨ ਦੀ ਤਿੰਨ ਡੰਗ ਚੋਲੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਇਹ ਥੱਲੇ ਕੰਡੇ ਵਾਲਾ ਜਿਹੜਾ ਦੁੱਧ ਛੱਬੀ ਕਿਲੋ ਹੈਗਾ, ਆਪਾਂ ਚੌਵੀ ਕਿਲੋ ਦੱਸਾਂਗੇ।
ਲਓ ਭਾਈ, ਬਹੁਤ
ਹਾਂਜੀ, ਤਿੰਨ ਡੰਗ ਚਾਰ ਡੰਗ ਚੋਲੇ, ਗਾਂ ਵੰਗਾਰ ਕੇ ਚਵਾ ਦਾਂਗੇ, ਭਾਵੇਂ ਖੁੱਲੀ ਚਵਾਈ ਤੇ ਚਵਾਲੇ, ਇੱਕ ਇੱਕ ਸੌ ਸਾਈ ਵੀ ਨਾ ਪਾਏ ਮੈਨੂੰ, ਤਿੰਨ ਡੰਗ ਚੋਲੇਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਉਹ ਭਾਈ ਇਹਨੂੰ ਹਾਂਜੀ ਬਾਈ, ਚੈੱਕ ਕਰ ਸਕਦੇ ਜੀ, ਕੱਦ ਕਾਠ ਬਹੁਤ ਚੰਗੀ ਆ।
ਹੈਲੋ, ਆਇਆ ਨਹੀਂ।
ਆ ਜਾ ਪੁੱਤ, ਆ ਜਾ, ਆ ਜਾ ਬਾਹਰ ਆ।
ਹਾਂਜੀ ਬਾਈ, ਚੈੱਕ ਕਰ ਸਕਦੇ ਜੀ ਤੁਸੀਂ ਥਣਾਂ ਦਾ ਸਾਈਜ਼।
ਪੁਰਾਣੀ ਪਾ ਦੇ।
ਹਾਂਜੀ, ਜਵਾਕ ਵੀਰ ਜੀ ਵੱਛਾ ਹੈ ਮਗਰ।
ਠੀਕ ਹੈ ਜੀ।
ਹਾਂਜੀ, ਬਾਕੀ ਬਹੁਤ ਠੰਡੀ ਧੀਰੀ ਆ।
ਠੀਕ ਹੈ ਜੀ।
ਹਾਂਜੀ ਵੀਰ ਜੀ, ਮੁੱਲ ਤੇ ਇੱਕ ਵੀਹ ਤੀਹ ਵੀ ਕਰ ਲਈਏ, ਜਾਇਜ਼ ਆ ਵੱਛੀ ਦਾ।
ਕੀ ਮੁੱਲ ਕਰਨਾ ਇਹਦਾ ਭਾਈ ਇਹਦਾ? ਹਾਂਜੀ।
ਮੁੱਲ ਭਾਵੇਂ ਇਹਦਾ ਅੱਸੀ ਕਰਾ ਲਓ, ਪਚਾਸੀ ਸੱਤਰ ਹਜ਼ਾਰ ਦੀ ਦੇ ਦਈਏ ਗਾਂ।
ਠੀਕ ਹੈ ਜੀ। ਕਰ ਲਓ ਮਾਨਤਾਨ ਥੋੜ੍ਹਾ ਜਿਹਾ।
ਹਾਂਜੀ ਭਾਜੀ, ਪੂਰੇ ਪੈਂਹਠ ਹਜ਼ਾਰ ਦੀ ਗਾਂ ਦਾਂਗੇ, ਲਗਭਗ ਕੋਈ ਚੋ ਕੇ ਖੜੇ ਮੇਰੇ ਘਰੋਂ ਏਦਾਂ ਨਾ ਖੜੇ।
ਠੀਕ ਹੈ ਜੀ।
ਹਾਂਜੀ, ਵੀਡੀਓ ਕਾਲ ਤੇ ਚਵਾਲੇ। ਬਾਕੀ ਆ ਵੀਰ ਜੀ ਥੋੜਾ ਜਿਹਾ ਥਣ ਜਿਹੜਾ ਵਗੀ ਜਾਂਦਾ, ਕੋਈ ਇਹ ਨਾ ਕਹੇ ਵੀ ਹੁਣ ਟਾਈਮ ਆ ਦੂਜਾ ਲੱਗਾ ਗਾਂ ਨੂੰ, ਖਾਲੀ ਕਰ ਦਾਂਗੇ।
ਅੱਛਾ ਜੀ।
ਇਹ ਥੋੜਾ ਵੀਰ ਹੋਣੀ ਆਏ, ਉਹ ਨਾ ਹੱਥ ਮਾਰ ਕੇ ਥੱਲੇ ਵੇਖਣ ਡੇ ਸੀ ਇਹਦੇ ਤੇ ਥੋੜਾ ਜਿਹਾ ਪਸਮ ਪੀ ਉਹਦੇ ਕਰਕੇ।
ਅੱਛਾ ਅੱਛਾ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨਾ ਕੋਈ ਕਹੇ ਵੀ ਟਾਈਮ ਟੂਮ ਲੱਗਾ ਗਾਂ ਨੂੰ, ਖੁੱਲੀ ਚਵਾਲੇ ਫੇਰ ਮੇਰੇ ਨਾਲ ਸੌਦਾ ਕਰ ਲੈ, ਤਿੰਨ ਡੰਗ ਚੋ ਕੇ।
ਠੀਕ ਹੈ। ਲਓ ਪੂਰੀ ਗਰੰਟੀ ਦਿੱਤੀ ਹੈ, ਭਾਵੇਂ ਦੋ ਟਾਈਮ ਤਿੰਨ ਟਾਈਮ ਜਿੱਦਾਂ ਵੀ ਮਰਜ਼ੀ ਆਪਣੇ ਕੋਲ ਆ ਕੇ ਚਵਾਈ ਤੇ ਕਰਕੇ ਤੇ ਚੈੱਕ ਕਰਕੇ ਖੜ ਸਕਦੇ ਜੀ।
ਹਾਂਜੀ ਹਾਂਜੀ, ਚੈੱਕ ਕਰਕੇ ਫੇਰ ਕਰਦੇ ਜੇ ਵੀਰ ਜੀ। ਉਹ ਗਾਹਕ ਆਏ, ਤੁਹਾਨੂੰ ਪਤਾ ਉਹ ਥੋੜਾ ਜਿਹਾ ਹੱਥ ਮਾਰ ਡੇ ਇਹਦੇ ਥੱਲੇ, ਇਹ ਕਰਕੇ। ਬਾਕੀ ਵੀਰ ਹੋਣਾ ਨੂੰ ਪਤਾ ਹੀ, ਅਜੇ ਤੱਕ ਵੀਡੀਓ ਬਣਾਉਂਦੇ ਆ, ਕਦੀ ਇਹੋ ਜਿਹਾ ਲਾਮਾ ਨਹੀਂ ਆਇਆ ਆਪਣਾ। ਹਾਂਜੀ, ਇਹਨਾਂ ਨੂੰ ਪੁੱਛ ਲਓ ਭਾਵੇਂ ਕਿੰਨਾ ਅਜੇ ਤੱਕ ਕਿੰਨੀ ਗਾਂ ਮੇਰੇ ਕੋਲ ਖੜੀ, ਪਠਾਨਕੋਟ ਤੋਂ ਆਏ। ਹਾਂਜੀ, ਆ ਕਰਾ ਦਿਓ ਵੀਰ ਹੋਣਾ ਨਾਲ ਗੱਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਜਾ ਗੱਲ ਗੱਲ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕਿਹੜੇ ਏਰੀਏ ਤੋਂ ਆਏ ਬਾਈ ਜੀ?
ਹਾਂਜੀ, ਅਸੀਂ ਜੀ ਆਏ ਹਾਂ ਪਠਾਨਕੋਟ ਤੋਂ ਜੀ।
ਪਠਾਨਕੋਟ ਤੋਂ ਆਏ ਵੀਰ ਹੋਣੀ, ਬਹੁਤ ਮਾਲ ਕੱਢਦੇ ਇਹਨਾਂ ਕੋਲੋਂ।
ਹਾਂਜੀ, ਬਹੁਤ ਚੰਗੀਆਂ ਗਾਵਾਂ ਨਿਕਲਦੀਆਂ ਜੀ ਇਹਨਾਂ ਦੀਆਂ।
ਤੇ ਬਹੁਤ ਠੀਕ ਹੈ ਜੀ।
ਅਸੀਂ ਹੁਣ ਚੁਆਈ ਤੋਂ ਬਿਨਾਂ ਲੈ ਜੰਨੇ ਇਹਦੀ ਗਰੰਟੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਇਹਨਾਂ ਦੀ ਡੇਅਰੀ, ਇਹਨਾਂ ਕੋਲ ਤਿੰਨ ਚਾਰ ਸੌ ਗਾਂ ਆਪਣੀ।
ਸਾਡੇ ਤਿੰਨ ਚਾਰ ਸੌ ਗਾਂ ਪਠਾਨਕੋਟ।
ਅੱਛਾ ਅੱਛਾ, ਠੀਕ ਹੈ ਜੀ।
ਅਸੀਂ ਹੁਣ ਵੀ ਇੱਕ ਲਈ ਹੈ।
ਤੇ ਬਾਕੀ ਵੀਰ ਸਾਰੇ ਜਿੰਨੇ ਵੀ YouTube ਵੇਖਣ ਵਾਲੇ ਸਾਰੇ ਜਾਣਦੇ ਆ joban ਵੀਰ ਨੂੰ।
ਹਾਂਜੀ ਹਾਂਜੀ।
ਹਾਂਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ। ਹਾਂਜੀ ਬਾਈ ਜੀ, ਆ ਵੀ ਦੋ ਵੜਾਂ ਵੀਰ ਕੋਲ ਹੈਗੀਆਂ ਵਾ ਤੇ ਵੀ ਪਾਉਣੀਆਂ ਵਾ। ਦੱਸਿਓ ਬਾਈ ਜੀ ਇਹਨਾਂ ਬਾਰੇ।
ਇਹ ਵੀਰ ਜੀ, ਇਹ ਸਾਹੀਵਾਲ ਗਾਂ ਵਾ, ਦੂਜਾ ਕਿ ਨਹੀਂ ਐਰਕਾ ਤੀਜੇ ਸੂਏ ਨੇ ਸੂਣਾ ਵਾ।
ਅੱਛਾ ਜੀ।
ਘਰ ਵਾਲੇ ਦੂਜੇ ਕਹਿੰਦੇ ਆਪਾਂ ਤੀਜੇ ਕਹਾਂਗੇ, ਠੀਕ ਹੈ ਨਾ।
ਠੀਕ ਹੈ ਜੀ।
ਇਹ ਆਪਣੇ ਲਾਗੇ ਨੇ ਇੱਥੇ ਡੇਰਾ ਬਾਬਾ ਨਾਨਕ, ਰਾਜਸਥਾਨ ਤੋਂ ਆਏ ਗਾਵਾਂ ਵੇਚਣ।
ਅੱਛਾ ਜੀ।
ਉਹਨਾਂ ਕੋਲ ਲਈ ਵੀਰ ਹੋਣਾ ਨੇ ਗਾਂ, ਕੰਡੇ ਦਾ ਮਤਲਬ ਚੌਵੀ ਪੱਚੀ ਕਿਲੋ ਦੁੱਧ ਦਿੰਦੀ ਰਹੀ, ਆਪਾਂ ਵੀਹ ਕਿਲੋ ਦੱਸਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਬਣ ਬਣ ਕਮਲੀ ਹੋ ਜਾਂਦੀ, ਬਹੁਤ ਜ਼ਿਆਦਾ ਥਣ ਲੇਵਾ ਬਣਾਉਂਦੀ ਆ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਧੀਰੀ ਵੇਖ ਲਓ, ਰਾਜਸਥਾਨ ਦੀ ਗਾਂ ਏ, ਕੋਈ ਗੱਲ ਨਹੀਂ ਵੀ ਕਿਸੇ ਗੱਲੋਂ ਵੀ ਪਿਓਰ ਸਾਹੀਵਾਲ ਆ, ਇਹ ਕਰਕੇ ਲੈ ਲਈ ਥੋੜੀ ਜਿਹੀ ਕੱਚੀ ਗਾਂ।
ਅੱਛਾ ਜੀ। ਅੱਛਾ ਜੀ।
ਹਾਂਜੀ।
ਕਿੰਨਾ ਕੁ ਟਾਈਮ ਕੱਢਦੀ ਹੈ?
ਟਾਈਮ ਇਹ ਦੂਜਾ ਕੀ ਨਾ ਇਹਦੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ, ਉੱਤੇ ਦਸ ਦਿਨ ਲਏਗੀ, ਪੰਜ ਵੀ ਲੈ ਸਕਦੀ ਹੈ, ਪੰਜੀ ਦੇ ਲਾਗੇ ਸੂ ਸਕਦੀ ਹੈ ਵੀਰ ਜੀ, ਆਪਣੀ ਗਾਰੰਟੀ ਹੈ।
ਅੱਛਾ ਜੀ। ਠੀਕ ਹੈ। ਬਾਕੀ ਵਧੀਆ ਲਾ ਕੇ ਤੁਸੀਂ ਚੈੱਕ ਕਰ ਸਕਦੇ ਜੀ।
ਹਾਂਜੀ ਹਾਂਜੀ।
ਬਾਕੀ ਅਠਾਰਾਂ ਤਰੀਕ ਨੂੰ ਵੀ ਕਹਿੰਦਾ ਕਿ ਦੇਣੇ ਦੇ ਪੂਰੇ ਹੋ ਜਾਣੇ ਆ।
ਆ ਖੋਲ ਕੇ ਵਿਖਾ ਦਈਏ।
ਤੇ ਉਹ ਸ਼ਾਹੀ ਆ ਕੇ ਚੈੱਕ ਕਰੋ। ਬਾਕੀ ਚੰਗੀ ਬਣ ਜਾਊਗੀ ਤੇ ਲਾਡੂ ਨਾ ਬਹੁਤ ਜ਼ਿਆਦਾ। ਕੀ ਮੁੱਲ ਕਰਨਾ ਭਾਈ ਇਹਦਾ?
ਵੀਰ ਜੀ, ਇਹਦਾ ਮੁੱਲ ਪਚਵੰਜਾ ਪੰਜਾਹ ਕਰਾ ਲਓ, ਪੰਤਾਲੀ ਹਜ਼ਾਰ ਚੋਂ ਦੋ ਹਜ਼ਾਰ ਛੋਟ ਕਰਾਂਗੇ, ਤਰਤਾਲੀ ਹਜ਼ਾਰ ਦੀ ਜੈਸਨ ਵਾਲੀ।
ਤਰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਆ ਚੌਥੇ ਨੰਬਰ ਤੇ ਇਹਦੇ ਬਾਰੇ ਦੱਸਿਓ ਫਿਰ।
ਇਹ ਵੀਰ ਜੀ ਪਹਿਲਾ ਸੂਆ, ਖੀਰੀ ਮੂੰਹ ਦੀ ਵੱਛੀ, ਦੋ ਦੇ ਦੰਦ ਕੱਢਦੀ ਹੈ ਜੀ, ਬਿਲਕੁਲ ਠੰਡੀ ਧੀਰੀ ਹੈ, ਜੇ ਡਰੀ ਜਾਂਦੀ ਹੈ, ਹੁਣੇ ਲਾਈ ਗੱਡੀ ਚੋਂ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਚਵਾਉਂਗੇ?
ਦੁੱਧ ਵੱਛੀ ਪਹਿਲਾਂ ਨਹੀਂ ਬਾਰਾਂ ਤੇਰਾਂ ਕਿਲੋ ਦਊਗੀ, ਐਵੇਂ ਪੰਦਰਾਂ ਸੋਲਾਂ ਕਹਿ ਦਈਏ, ਕੋਈ ਗੱਲ ਨਹੀਂ ਵੀਰ ਜੀ ਕਹਿਣ ਵਾਲੀ।
ਹਾਂਜੀ ਹਾਂਜੀ, ਇਹਦੀ ਗੱਲ ਆਪ ਹੀ ਚੈੱਕ ਕਰ ਸਕਦੇ ਲਾਗੇ ਤੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬੋਲੀ ਹੈ।
ਖੋਲ ਕੇ ਵਿਖਾ ਦਿੰਦੇ ਆ ਭਾਜੀ।
ਇਹ ਕਿੰਨਾ ਕੁ ਟਾਈਮ ਭਾਜੀ ਰੱਖਦੀ ਹੈ? ਇਹ ਵਿੱਚ ਮੈਂ ਕਿੰਨਾ ਕੁ ਟਾਈਮ ਕੱਢਦੀ ਹੈ?
ਇਹ ਵੀਰ ਜੀ ਪੰਦਰਾਂ ਦਿਨ ਲੈ ਜਾਏਗੀ ਵੱਛੀ।
ਫੇਸ ਕੁਆਲਿਟੀ ਵੇਖੋ ਵੱਛੀ ਦੀ ਬਹੁਤ ਜ਼ਿਆਦਾ।
ਵਧੀਆ ਲਾਗੇ ਤੇ ਤੁਸੀਂ ਫੇਸ ਕੁਆਲਿਟੀ।
ਓਏ ਆਉਂਦਾ ਨਹੀਂ ਯਾਰ, ਕੀ ਕਰਦੇ ਆ? ਹਾਂ ਯਾਰ।
ਇਹਦਾ ਕੀ ਮੁੱਲ ਕਰਨਾ ਭਾਜੀ?
ਇਹਦਾ ਮੁੱਲ ਵੀਰ ਜੀ ਭਾਵੇਂ ਪੰਤਾਲੀ ਪੰਜਾਹ ਕਰਾ ਲਓ, ਚਾਲੀ ਹਜ਼ਾਰ ਚੋਂ ਤਿੰਨ ਹਜ਼ਾਰ ਛੋਟ ਕਰਾਂਗੇ, ਸੈਂਤੀ ਹਜ਼ਾਰ ਦੀ। ਹਾਂਜੀ, ਬਾਕੀ ਸਾਂਭਲੇ ਕੋਈ ਚਾਰ ਦਿਨ ਉਹਦੇ ਕੋਲ ਫੇਰ ਵੱਛੀ ਪੰਤਾਲੀ ਹਜ਼ਾਰ ਦੀ ਆਪਾਂ ਲੈ ਲਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮਾਲ ਥੋੜਾ ਜਿਹਾ ਘੱਟ ਲੱਭਦਾ, ਉਹਦੇ ਕਰਕੇ ਕੱਚੀਆਂ ਗਾਵਾਂ ਲਈਆਂ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਵਿਖਾ ਦਿਓ ਬਾਕੀ ਵੀਰਾਂ ਨੂੰ ਚੰਗੀ ਤਰ੍ਹਾਂ।
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ।